ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel. I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਅੱਜ ਦੇ ਦਿਨ ਦੀ ਸ਼ੁਰੂਆਤ ਸਾਡੀ ਨੰਨੀ ਨਾਲ ਹੋਈ, ਕਿਉਂਕਿ ਅੱਜ ਆਪਾਂ ਸਾਜਰੇ ਗਏ ਮੰਮੀ ਨਾਲ ਸ਼ਾਪਿੰਗ ਕਰਨ ਤੇ ਫੇਰ ਆਪਾਂ ਹੁਣ ਨਹਾ ਧੋ ਕੇ ਚੱਲੇ ਆ ਕਿੱਥੇ?
ਰੋਪੜ ਨੂੰ।
ਰੋਪੜ ਨੂੰ, ਥੋੜਾ ਜਿਹਾ ਆਪਾਂ ਕੰਮ ਆ।
ਚਲੋ ਮੰਨੂ ਚਲੋ।
ਤੇ ਕਿਉਂਕਿ ਸਿਮਰਨ ਦਾ ਆ ਰਿਹਾ ਬਰਥਡੇ ਤੇ ਆਪਾਂ ਸਿਮਰਨ ਕਹਿੰਦੀ ਮੈਂ ਬਣਾਉਣੀ ਆ ਡਰੈਸ। ਤੇ ਮੰਮੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਸਤਿ ਸ੍ਰੀ ਅਕਾਲ, ਤੁਸੀਂ ਤਾਂ ਬੁਲਾਈ
ਹਾਏ ਕਰੋ ਨੰਨੇ, ਨੰਨੇ ਹਾਏ ਕਰੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਏ। ਲਓ ਜੀ ਮਿੱਤਰੋ, ਆਪਾਂ ਹੋ ਗਏ ਰੈਡੀ ਤੇ ਤਨਵੀਰ ਵੀ ਹੋ ਗਈ ਰੈਡੀ ਤੇ ਮੰਮੀ ਵੀ ਤੇ ਸਿਮਰਨ ਵੀ। ਤੇ ਮੰਮੀ ਸੌਰੀ ਜਾਣਾ ਨਹੀਂ, ਤੇ ਆਪਾਂ ਲੱਗੇ ਤੁਰਨ। ਆਪਾਂ ਚਲੋ ਗੱਡੀ ਚੱਕ ਲਈਏ ਹੁਣ, ਚੱਲੀਏ ਸਿਮੇ?
ਚਲੋ ਜੀ।
ਚਲੋ ਮਿਲਦੇ ਆਂ ਫਿਰ। ਲਓ ਜੀ ਮਿੱਤਰੋ, ਗਰਮੀ ਇੰਨੀ ਜ਼ਿਆਦਾ ਆ, ਖੜੀ ਆਪਣੀ ਰਾਣੀ ਸੁੰਦਰਾ ਤੇ ਆਪਾਂ ਕਰ ਦਈਏ ਸਮਾਨ ਸਾਈਡ। ਇਹ ਗੇਟ ਦੀ ਇਹ ਖੋਲ ਮਿੱਤਰੋ, ਤੇ ਗਰਮੀ ਹੈਗੀ ਆ ਜ਼ਿਆਦਾ। ਤੇ ਬਾਹਰ ਸਾਡੀ ਛੋਟੀ ਰਾਣੀ ਸੁੰਦਰਾ ਵੀ। ਉਹ ਆਪਾਂ ਹੁਣ ਸਾਈਡ ਲਾ ਦੇਣੀ ਆ ਤੇ ਆਪਾਂ ਚੱਕਣ ਲੱਗੇ ਹੁਣ ਗੱਡੀ। ਗੱਡੀ ਚੱਕ ਲਈਏ
ਪਲਟ ਦੇ ਪਲਟ।
ਗੱਡੀ ਬਾਈ। ਲਓ ਜੀ ਮਿੱਤਰੋ, ਭਾਈ ਇਹ ਗੱਡੀ ਬੈਕ ਹੁਣ।
ਦਾਦੀ ਪਹਿਲੇ, ਦਾਦੀ ਕੋ,
ਕਿ ਦਾਦੀ ਕਹਿ ਦੇ, ਕਿ ਦਾਦੀ, ਦਾਦੀ, ਕਿ ਦਾਦੀ।
ਦਾਦੀ ਕਹਿ ਦੇ, ਦਾਦੀ ਕਹਿ ਦੇ, ਦਾਦੀ।
ਯੇ
ਤੇ ਨਾਨੀ ਵੀ ਕਹਿ ਰਹੇ ਹੋ ਨਾਨੀ। ਲਓ ਵੀ ਮਿੱਤਰੋ, ਆਪਾਂ ਗੱਡੀ ਦਾ ਕਰਾਇਆ ਮੈਟ ਸੈੱਟ ਨੀਚੇ, ਇੱਕ ਲਿਆ ਪਰਫਿਊਮ ਜਿਹਦਾ ਰੀਫਰ ਮਿਲ ਜਾਂਦਾ। ਤੇ ਸਾਡੀ ਨੰਨੀ ਦਾਦੀ ਔਰ ਨਾਨੀ ਐਨ ਕਲੀਅਰ ਕਹਿਣ ਲੱਗ ਗਈਆਂ ਨੰਨੇ।
ਕਾਰਟੂਨ ਦੇਖਣ ਲੱਗੇ ਨੰਨੀ।
ਹੁਣ ਲਿਖਣ ਲੱਗੀ ਹੈ ਕਾਰਟੂਨ। ਤੇ ਆਪਾਂ ਹੁਣ ਪਹਿਲਾਂ ਜਾਣਾ ਬੇਲਮੋੜ ਤੇ ਉਸ ਤੋਂ ਬਾਅਦ ਜਾਣਾ ਰੋਪੜ।
ਬਹਿ ਕੇ ਦੇਖ ਲੈ ਪੁੱਤ।
ਹੋਰ ਸਿਮਰਨ ਕਿੱਦਾਂ ਚੱਲਦੀ ਬਰਥਡੇ ਦੀ ਤਿਆਰੀ? ਕਹੀ ਜੀ ਕੋਈ ਤਿਆਰੀ ਨਹੀਂ।
ਨਹੀਂ ਕੋਈ ਪਿਆਰ
ਤੇ ਮੈਂ ਸਿਮਰਨ ਨੂੰ ਕਿਹਾ ਸੀਗਾ ਚਲੋ ਆਪਾਂ ਮਨਾਲੀ ਵਗੈਰਾ ਚੱਲਾਂਗੇ, ਉੱਥੇ ਮਾਹੌਲ ਹੋ ਗਿਆ ਖਰਾਬ ਤੇ ਬੱਚੇ ਕਰਕੇ ਆਪਾਂ ਰਿਸਕ ਲੈਣਾ ਨਹੀਂ ਹੈਗਾ, ਸੋ ਇਸ ਕਰਕੇ ਆਪਾਂ ਜਾਣਾ ਨਹੀਂ ਕਿਤੇ ਵੀ। ਬਸ ਮਾੜਾ ਮੋਟਾ ਜਾਵਾਂਗੇ, ਘੁੰਮ ਫਿਰ ਕੇ ਆਵਾਂਗੇ। ਤੇ ਬਹੁਤ ਸੋਹਣਾ ਗਿਫਟ ਆਪਾਂ ਸਰਪ੍ਰਾਈਜ਼ ਕੀਤਾ ਸਿਮਰਨ ਵਾਸਤੇ, ਤੇ ਦੇਖਿਓ ਤੁਹਾਨੂੰ ਜ਼ਰੂਰ ਬਲੌਗ ਦੇ ਵਿੱਚ ਤੁਹਾਨੂੰ ਦੱਸਾਂਗੇ ਕੀ ਹੈ ਕੀ ਨਹੀਂ, ਜ਼ਰੂਰ ਸੋਹਣਾ ਲੱਗੂਗਾ ਤੁਹਾਨੂੰ।
ਹੋ ਗਿਆ।
ਲਓ ਜੀ ਮਿੱਤਰੋ, ਬੇਲਾ ਚੌਂਕ ਚਲੀਏ ਐਲ ਸਿੰਘ ਨਗਰ।
ਹਾਏ ਕਰ ਦੋ ਹਾਏ।
ਹਾਏ ਕਰ ਦੋ, ਜਾਮਣਾ ਲੈ ਲਈਏ, ਮੈਂ ਕਿਹਾ ਭੁੱਖ ਲੱਗੀ ਹੈ।
ਜਾਮਣਾ ਆ ਗਈਆਂ ਭਾਈ ਸਾਹਿਬ।
ਪਹੁੰਚ ਗਏ ਕਿੱਥੇ ਆ ਗਏ? ਸੂਟ ਵਾਲਿਆਂ ਦੀ ਡਿਜ਼ਾਈਨ ਕਰਨ ਆਏ ਆਪਾਂ, ਸੂਟ ਸਵਾਉਣਾ ਭਾਈ। ਚਲਿਏ, ਚਲੋ ਮਿੱਤਰੋ, ਚੱਕੋ ਸੂਟ, ਚੱਕੋ ਪਰੌਂਠਾ।
ਚਲੋ। ਚੁੰਨੀ ਮੈਂ ਕੱਢਿਆ ਹੀ ਸੀਗੀ ਨਾ।
ਕਿਉਂ
ਵੈਸੇ ਹੀ।
ਉਹੀ ਓਏ ਮਿੱਤਰੋ, ਆਪਣਾ ਇੱਧਰ ਸੂਟਾਂ ਦੇ ਤੇ ਨਾਪ ਤੇ ਨੰਨੀ ਦੀ ਡਰੈਸ ਵੀ ਆਪਾਂ ਨੇ ਕਹਿਤਾ ਸਾਡੀ ਨੰਨੀ ਨੂੰ ਸੂਟ ਪਾਣਾ ਨਾ। ਨੰਨੀ ਸੂਟ ਪਾਣਾ ਤੁਸੀਂ ਵੀ ਹੈ?
ਨੰਨੀ ਵੀ ਪਾਊਗੀ ਡਰੈਸ ਮੰਮਾ ਨਾਲ ਦੀ, ਸੇਮ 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 ਸੇਮ।
ਫੜਿਓ ਮੜਿਆ।
ਪਿੱਛੇ ਚਲੇ ਗਈ ਗੱਡੀ, ਪਿੱਛੇ ਚਲੇ ਗਈ।
ਲਓ ਵੀ ਮਿੱਤਰੋ, ਤੇ ਆਪਾਂ ਨਾਪ ਦੇ ਤੇ ਇਹਨਾਂ ਦੋਨਾਂ ਦੇ
ਨੰਨੀ ਵੀ ਸੇਮ ਸੇਮ ਡਰੈਸ ਪਾਉਗੀ ਮੰਮਾ ਨਾਲ, ਹੈ ਨਾ?
ਮੰਮਾ ਨਾਲ ਬਾਈ ਹੋਏ ਤੇ ਸੇਮ ਸੇਮ ਡਰੈਸਾਂ ਪਾਉਣੀ ਹੈ। ਇਧਰ ਮੰਮੀ ਨੇ ਵੀ ਆਪਣੇ ਵਾਲੀ ਨੇ ਸੇਮ ਹੀ ਪਾਉਣੀ ਹੈ, ਤਿੰਨੇ ਇੱਕੋ ਨਾਪ ਦੇ ਹੋਣੇ ਆ।
ਯਾ ਕਰਨ ਵੀ ਸਾਡੇ ਨਾਲੇ ਪਾਉਂਗੇ ਸੇਮ ਸੇਮ, ਹਨਾ ਨੂੰ?
ਇੱਕ ਛੋਟਾ ਜਿਹਾ ਮੈਂ ਸਰਪ੍ਰਾਈਜ਼ ਪਲਾਨ ਕੀਤਾ, ਬਿਲਕੁਲ ਹੀ ਛੋਟਾ, ਬਸ ਮੇਰੀ ਨਾ ਛੋਟੀ ਜਿਹੀ ਵਕੀਲ ਨੂੰ ਕੋਈ ਪਤਾ ਲੱਗੂਗਾ।
ਓਕੇ।
ਤੇ ਮੇਰੀ ਦੀਦੀ ਬੜੀ ਮੈਂ ਇੱਕ ਦੇਖੀ ਦੇਖੀ ਸਾਰਾ ਡਿਜ਼ਾਈਨ ਸੀ ਲੈਂਦੀ ਹੈ। ਆਪਣੇ ਵਾਲੇ ਦਾ ਤਾਂ ਪਤਾ ਹੀ ਨਹੀਂ ਹੁੰਦਾ, ਜਮਾ ਵੀ ਨਹੀਂ ਪਤਾ ਵੀ ਕਿਆ
ਉਹ ਪਤਾ ਕਿਆ ਹੈ, ਜਿਹੜੇ ਆਪਾਂ ਹਾਫ ਸਲੀਵ ਸਵਾਉਂਦੇ ਆ ਨਾ, ਉਹਦੇ ਲਈ ਆ ਜਿਹੜਾ ਨੈਕ ਆ ਉਹ ਥੋੜਾ ਖੁੱਲਾ ਜਿਹਾ ਹੋਣਾ ਚਾਹੀਦਾ। ਉਹਨੇ ਜਿਹੜੇ ਆਪਣੇ ਕਹਿਣ ਚੱਲ ਕੀ ਨਹੀਂ ਸਿੰਦਾ ਤੇ ਉਹਨੇ ਨਾ ਨੈਕ ਇੱਥੋਂ ਮੇਰਾ ਟਾਈਟ ਕਰਤਾ, ਉਹ ਜਿਹੜੀ ਬਾਹਾਂ ਹੈ ਉਹ ਐ ਜਾਂਦੀ ਅੰਦਰ ਨੂੰ ਐ, ਮਤਲਬ ਇੱਥੋਂ ਫਿਰ ਖਰਾਬ ਹੋ ਜਾਂਦੀ।
ਗੁੱਛੇ ਜੇ ਬਣ ਜਾਂਦੇ ਵਿੱਚ ਅੱਗੇ ਹੁੰਦਾ ਹੁੰਦਾ।
ਹਾਂ,
ਤੇ ਮੇਰੇ ਕਹਿਣ ਦਾ ਮਤਲਬ ਪੈਸਾ ਮੋਟਿਵ ਨਹੀਂ ਗਾ। ਯੇ
ਮੰਮਾ ਨਾਲ ਵੀ
ਸੋਹਣਾ ਲੱਗਦਾ। ਮਿੱਤਰੋ, ਆਪਾਂ ਖਾ ਲਈਏ, ਪੇਟ ਪੂਜਾ ਕਰ ਲਈਏ ਕੈਨੇਡੀਅਨ ਪੀਜ਼ਾ ਜਾਂ ਬਰਗਰ ਵੇਟ। ਤੁਹਾਨੂੰ ਸਿਮਰਨ ਕਿੱਦਾਂ ਦਾ ਕਿਹੜਾ ਇੱਧਰ ਜਾਣਾ ਜੇ ਪਸੰਦ ਕਰੋਗੇ ਉੱਧਰ
ਇੱਧਰ ਆਪਾਂ ਕਦੇ ਗਏ ਨਹੀਂ।
ਕਰਨਾ check?
Today's offer, buy one get one free.
ਆਪਾਂ ਤਾਂ ਇੱਕ ਮੈਂ ਪੁੱਛ ਕੇ ਆਵਾਂ ਕੋਈ ਸਬਜ਼ੀ ਵਾਲਾ ਚਾਹੀਦਾ ਬਾਈ ਸਾਨੂੰ, ਹੈਨਾ? ਚਲ ਆਇਆ ਮਿੱਠੇ ਮੈਂ ਇੱਧਰ ਹੀ ਦੇਖਦੇ ਆ ਚੈੱਕ ਕਰਕੇ।
ਸਬਜ਼ੀਆਂ।
ਲਓ ਵੀ ਮਿੱਤਰੋ, ਇੱਧਰ ਆ ਗਏ ਹੁਣ ਪੀਜ਼ੇ ਵਾਲੇ। ਮਿੱਤਰੋ, ਆਪਣੇ ਮੁੱਛਾਂ ਵੀ ਲੱਗ ਗਈਆਂ ਹੁਣ ਹੁਣ ਜਾ।
ਚਾ।
ਲਓ ਵੀ ਮਿੱਤਰੋ, ਮੁੱਛਾਂ ਆ ਗਈਆਂ ਤੇ ਸਨੀ ਸਮਰਾਲੇ ਵਾਲਾ ਤੇਲ ਯੂਜ਼ ਕਰਿਆ ਕਰੋ ਮੇਰੇ ਮਿੱਤਰੋ, ਜਿਨ੍ਹਾਂ ਦੇ ਮੁੱਛਾਂ ਨਹੀਂ ਆਉਂਦੀਆਂ ਜਾਂ ਵਾਲ 'ਚ ਗੰਜਾ ਪਾਣਾ, ਸਾਰੇ ਹੱਲ ਕਰ ਦੋ ਸਨੀ ਸਮਰਾਲੇ ਦਾ ਤੇਲ। ਤੇ ਆਪਾਂ ਤਾਂ ਡੇਲੀ ਲਾਉਂਦੇ। ਮਿੱਤਰੋ, ਸਿਮਰਨ ਕਹਿੰਦੀ ਮੈਂ ਖਾਣਾ ਕੈਨੇਡੀਅਨ ਪੀਜ਼ਾ, ਤੇ ਦੇਖੋ ਆਰਡਰ ਦਾ ਕਰਤਾ। ਤੇ ਬਾਕੀ ਬਰਗਰ ਬਾਈਟ ਇਦਾਂ ਹੈ, ਇਹ ਥੋੜਾ ਕੋਸਟਲੀ ਨਹੀਂ ਹੁੰਦਾ, ਚੀਜ਼ ਵਧੀਆ ਹੁੰਦੀ ਹੈ। ਅੱਜ ਇਹਨਾਂ ਦਾ ਫਸਟ ਟਾਈਮ ਖਾਣ ਲੱਗਿਆ ਮੈਂ ਕੈਨੇਡੀਅਨ ਪੀਜ਼ਾ, ਤੇ ਆਪਾਂ ਹੁਣ ਚੈੱਕ ਕਰਦੇ ਹਾਂ। ਤੇ ਥੋੜਾ ਕੋਸਟਲੀ ਹੈ।
ਦੇਖਿਓ, ਬਲੈਕ ਹੋਣ ਲੱਗ।
ਆਪਣੇ ਚਾਰ ਪੀਜ਼ੇ ਆ ਜਾਂਦੇ ਤੇ ਇੰਨੇ ਦਾ ਇੱਕ ਪੀਜ਼ਾ। ਚਲੋ ਬਾਕੀ ਦੇਖਦੇ ਹਾਂ ਟਰਾਈ ਕਰਕੇ। ਨੰਨੀ, ਚੀਜ਼ੀ ਖਾਣੀ ਹੈ?
ਨਾਨੀ, ਚੀਜ਼ੀ ਖਾਣੀ ਪੁੱਤ?
ਚੀਜ਼ੀ ਖਾਣੀ ਹੈ?
ਚੀਜ਼ੀ।
ਚੀਜ਼ੀ, ਓਕੇ, ਚੀਜ਼ੀ ਖਾਣੀ ਮੇਰੇ ਪੁੱਤ ਨੇ। ਨੰਨੀ, ਚੀਜ਼ੀ ਆ ਗਈ, ਚੀਜ਼ੀ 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 ਆ ਗਈ ਮੇਰੇ। ਉਧਰ ਦਿਖਾਓ। ਚਲੋ ਚੀਜ਼ੀ ਖਾਈਏ, ਚਲੋ। ਲਓ ਵੀ ਮਿੱਤਰੋ, ਇੱਧਰ ਤਾਂ ਗਿਆ ਮੂੰਹ ਚ ਪੀਜ਼ਾ। ਹਾਂਜੀ ਸਿਰਾ। ਲਓ ਵੀ ਮਿੱਤਰੋ, ਕੈਨੇਡੀਅਨ ਪੀਜ਼ਾ ਖਾ ਲਓ। ਮਿੱਤਰੋ, ਤੇਰੇ ਮੰਮੀ ਦੇ ਸਮਾਨ
ਆਨੇ ਉਲਝਾ ਲਿਆ ਸਾਰਾ। ਇਹਨੂੰ ਸਾਲੇ ਨੂੰ ਥੋੜਾ ਥੋੜਾ ਪੜਾ ਲਓ।
ਥੋੜਾ ਥੋੜਾ ਬਣਾ ਲਓ। ਹੋਰ ਹੈਂਟੀ, ਸਤਿ ਸ੍ਰੀ ਅਕਾਲ ਜੀ। ਆਇਆ ਆਇਆ, ਆ ਬਾਲਟੀ ਚੱਕੀ ਆਉਂਦਾ ਜੀ, ਮਾੜਾ ਜਿਹਾ ਦੇਖ ਲਓ। ਆ ਆ ਕਰੋ ਚੈੱਕ, ਮੁੰਡਾ ਮੁੜ ਗਿਆ, ਮੁੜ ਗਿਆ, ਮੁੜ ਗਿਆ, ਕਰੋ ਚੈੱਕ।
ਓਏ।
ਆ ਲੈ ਲਓ ਫੇ।
ਨੰਨਿਆ ਦੇ।
ਲੋ ਜੀ ਮਿੱਤਰੋ, ਵਿਸ਼ਾਲ ਮੈਗਾ ਮਾਰਟ ਪਹੁੰਚ ਗਏ।
ਜਸਪ੍ਰੀਤ ਸਿੰਘ ਬੋਲ ਮਲਟੀਪਲ ਕੈਸ਼ ਕਾਊਂਟਰ ਬੋਰਡ ਵਾਲੇ।
ਆ ਗਿਆ ਮੰਮਾ।
ਕਰ ਲਓ ਆਪਣੇ ਲਈ। ਸੋਹਣਾ ਬਹੁਤ ਪਿਆਰੇ ਆ।
ਜੋਗਰ ਲੈ ਲੈ। ਇਹ ਇਹ
ਤਨਵੀਰ ਗਿਰੇਗਾ, ਆ ਜਾ ਉਰੇ। ਆ ਵੇਖਿਓ ਸਮਰ ਵੇਅਰ।
ਆ ਲਿਓ ਤੁਸੀਂ ਜੋਗਰ ਇਹਦੇ ਜੋਗੇ। ਹਾਂ, ਇਹਨੇ ਕਿਹੜਾ ਸੂਟ ਲੈਣਾ ਹੈ? ਹਾਂ, ਕਿਹੜਾ ਸੂਟ ਲੈਣਾ ਤੁਸੀਂ? ਕਿਹੜਾ? ਚਲੋ ਹੱਥ ਲਾ ਕੇ ਦੱਸੋ ਵੇ, ਕਿਹੜਾ ਲੈਣਾ ਹੈ? ਹਾਂ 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 ਹਾਂ, ਮੇਰਾ ਪੁੱਤ ਜੱਫੀ ਪਾ ਲਾ।
ਨਹੀਂ, ਕਿਹੜਾ ਲੈਣਾ ਚੋਂ ਦੱਸੋ, ਹੱਥ ਲਾ ਕੇ ਦੱਸੋ ਵੇ। ਠੀਕ ਹੈ ਯਾਰ, ਫਰਾਕ ਤਾਂ ਫਰਾਕ ਹੀ ਹੈ, ਲੈਣੀ ਨਹੀਂ? ਬਸ ਫਿਰ ਲੈ ਲਾ। ਲਓ ਜੀ ਮਿੱਤਰੋ, ਵਿਸ਼ਾਲ ਮਾਰਟ।
ਬਾਰਾਂ ਤੋਂ ਉੱਨੀ, ਬਾਰਾਂ ਤੋਂ ਅਠਾਰਾਂ।
ਹੂੰ, ਹਾਂ ਠੀਕ ਹੈ। ਆ ਲੋ ਕਲਰ।
ਤਨਵੀਰ ਉਰੇ ਆਓ, ਉਰੇ ਆਓ ਨੰਨੀ, ਉਰੇ ਆਓ। ਦੇਖੋ ਇਹ ਫੜ ਇਹ ਜਿਹੜੀ ਹੈ ਨਾ।
ਵਾਓ, ਆਣੀ ਨਹੀਂ ਹੈਗੀ। ਲੋ ਜੀ ਮਿੱਤਰੋ, ਇਹਨੂੰ ਕਿਆ ਸੁੱਝਦਾ? ਖੇਲਾਂ ਸੁੱਝਦੀਆਂ ਆਪਾਂ ਮੰਮੀ ਨਾਲ। ਰੇਸ ਦੋ ਰੇਸ। ਓਹੋ,
ਨਾ ਨਹੀਂ।
ਗੋਦੀ ਚੱਕ ਲੈ ਇਹਨੂੰ। ਆ ਜਾ।